ਹਾਂਜੀ ਦੋਸਤੋ, ਸਾਰਿਆਂ ਨੂੰ ਨਮਸਕਾਰ। ਅੱਜ ਅਸੀਂ ਫੇਰ ਪਹੁੰਚੇ ਹਾਂ Shri Khuralgarh sahib. ਤੁਹਾਨੂੰ ਅਸੀਂ ਪਹਿਲਾਂ ਵੀ ਇਸ ਸਥਾਨ ਦੇ ਦਰਸ਼ਨ ਕਰਵਾਏ ਸੀਗੇ ਪਹਿਲੇ ਬਲੌਗ ਦੇ ਵਿੱਚ। ਅੱਜ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ, ਨਾਲ ਮੇਰੇ ਫਰੈਂਡ ਨੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਸਥਾਨ ਆ ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਤਪ ਕੀਤਾ ਸੀ। ਇਹ ਸਾਹਮਣੇ ਕਮਰਾ ਦੇਖ ਰਹੇ ਆ, ਇਹ ਰਾਜਾ ਬੈਨ ਜੀ ਨੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਾਸਤੇ ਬਣਵਾਇਆ ਸੀ ਭਗਤੀ ਕਰਨ ਵਾਸਤੇ। ਤੇ ਜਿਹੜੀ ਇਹ ਚੱਕੀ ਆ, ਇਹ ਚੱਕੀ ਆਪਣੇ ਆਪ ਘੁੰਮਣ ਲੱਗ ਪਈ ਸੀਗੀ ਜਦੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਇੱਥੇ ਬੰਦੀ ਬਣਾਇਆ ਗਿਆ ਸੀਗਾ। ਅਤੇ ਆਹ ਚਿੱਤਰ ਬਣਾਏ ਗਏ ਨੇ ਉਸ ਸਮੇਂ ਦੇ। ਸਾਹਮਣੇ ਉੱਪਰ ਲਿਖਿਆ ਇਤਿਹਾਸ, ਰਾਜਸ਼ਾਹੀ ਚੱਕੀ ਹੈ ਜੀ। ਇਹਦੇ ਪਰ ਮੋਹਰ ਵੀ ਲੱਗੀ ਉਸ ਸਮੇਂ ਦੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਤਸੰਗ ਕਰਦੇ ਨੇ ਅਤੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਇਹ ਉਸ ਵੇਲੇ ਦਾ ਬਹੁਤ ਹੀ ਪੰਦਰਾਂ ਸੌ ਪੰਦਰਾਂ ਈਸਵੀ ਦਾ ਇਹ ਇਤਿਹਾਸਿਕ ਸਥਾਨ ਹੈ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸਥਾਨ ਦੇ ਉੱਤੇ ਲੋਕਾਂ ਨੂੰ ਸਿੱਧੇ ਰਾਹੇ ਪਾਇਆ, ਨਾਮ ਜਪਿਆ ਅਤੇ ਨਾਮ ਜਪਾਇਆ। ਇਹ ਸਥਾਨ ਬਹੁਤ ਹੀ ਸੋਹਣਾ ਹੈ ਜੀ। ਇਹ ਪਹਾੜੀਆਂ ਦੇ ਵਿੱਚ ਆ ਦੇਖੋ, ਅੰਦਰ ਦਿਖਾਉਂਦੇ ਸਾਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ। ਇਸ ਸਥਾਨ ਦੇ ਉੱਤੇ ਬੈਠ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਭਗਤੀ ਕੀਤੀ ਸੀ ਜੀ। ਇਹ ਛੋਟੀ ਇੱਟ ਦਾ ਬਣਿਆ ਹੋਇਆ ਸਥਾਨ ਹੈ ਜੀ ਇਹ। ਅਤੇ ਇੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਵੱਟੇ ਪਏ ਆ, ਦੇਖੋ ਆਹ ਵੱਟੇ ਉਸ ਸਮੇਂ ਦੇ ਵੱਟੇ ਆ ਜੀ ਇਹ, ਜਿਨ੍ਹਾਂ ਦੇ ਨਾਲ ਅਨਾਜ ਤੋਲਦੇ ਹੁੰਦੇ ਸੀਗੇ। ਅਤੇ ਇੱਧਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ। ਅਤੇ ਇਹ ਮੇਰੇ ਦੋਸਤ ਹਨ ਫਿਲੌਰ ਤੋਂ, ਅਤੇ ਅੱਜ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ। ਇਹ ਸੁਨੀਲ ਕੁਮਾਰ ਮੇਰੇ ਮਾਸੀ ਜੀ ਦਾ ਲੜਕਾ। ਆਪਾਂ ਹੁਣ ਆ ਗਏ ਥੱਲੇ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਪੈਰ ਦੇ ਅੰਗੂਠੇ ਦੇ ਨਾਲ ਪਾਣੀ ਕੱਢਿਆ ਸੀਗਾ ਜੀ। ਇਹ ਸਥਾਨ ਉਸ ਸਥਾਨ ਤੋਂ ਥੱਲੇ ਪੈਂਦਾ, ਪਹਾੜੀ ਦੇ ਥੱਲੇ ਜੀ। ਇਸ ਸਥਾਨ ਦੇ ਤੁਹਾਨੂੰ ਮੈਂ ਪਹਿਲਾਂ ਵੀ ਦਰਸ਼ਨ ਕਰਾ ਚੁੱਕਾ ਹਾਂ। ਇਹ ਵੀ ਸਥਾਨ ਬਹੁਤ ਹੀ ਸੁੰਦਰ ਸਥਾਨ ਆ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ। ਜੇ ਇੱਧਰ ਕਿਤੇ ਆਉਣ ਦਾ ਮੌਕਾ ਮਿਲਿਆ ਤਾਂ ਆਉਣਾ ਜ਼ਰੂਰ ਤੁਸੀਂ ਵੀ। ਇਹ ਚੱਕੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਆ ਜੀ। ਇਹ ਵੀ ਸਥਾਨ ਬਹੁਤ ਸੋਹਣਾ ਬਣਿਆ ਹੋਇਆ ਜੀ। ਇੱਥੇ ਸੰਗਤ ਨਤਮਸਤਕ ਹੁੰਦੀ ਆ ਕੇ। ਦੇਖੋ, ਤੁਹਾਨੂੰ ਲੈ ਚੱਲਦੇ ਹਾਂ ਆਪਾਂ ਉਸ ਸਥਾਨ ਦੇ ਉੱਤੇ ਜਿੱਥੇ ਇਹ ਉਹ ਸਥਾਨ ਆ ਜੀ। ਇਸ ਸਥਾਨ ਦੇ ਉੱਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਪੈਰ ਦੇ ਅੰਗੂਠੇ ਦੇ ਨਾਲ ਗੰਗਾ ਚਲਾਈ ਸੀ ਚੜ੍ਹਦੇ ਪਾਸੇ ਨੂੰ। ਅੱਜ ਵੀ ਇਹ ਪਾਣੀ ਥੱਲਿਓਂ ਅੰਮ੍ਰਿਤ ਕੁੰਡ ਵਿੱਚੋਂ ਅੱਜ ਵੀ ਚੱਲੀ ਜਾਂਦਾ ਹੈ, ਨਿਕਲੀ ਜਾਂਦਾ ਹੈ ਪਾਣੀ ਅਤੇ ਚੜ੍ਹਦੇ ਪਾਸੇ ਨੂੰ ਚੱਲਦਾ ਹੈ ਜੀ। ਇਹ ਇਹ ਬਹੁਤ ਹੀ ਪਵਿੱਤਰ ਸਥਾਨ ਹੈ ਜੀ, ਖੁਰਾਲਗੜ੍ਹ ਸਾਹਿਬ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸਥਾਨ ਦੇ ਉੱਤੇ ਵਾਰੇ ਨਿਆਰੇ ਹੋਏ ਪਏ ਜੀ। ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਅਤੇ ਆਪਣੇ ਦਿਲ ਦੀਆਂ ਮਨੋਕਾਮਨਾ ਇੱਥੋਂ ਪੂਰੀਆਂ ਕਰਕੇ ਜਾਂਦੀਆਂ ਨੇ। ਤੁਹਾਨੂੰ ਦਿਖਾਉਂਦੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਰੂਪ ਬਣਾਇਆ ਗਿਆ ਇੱਥੇ। ਆਹ ਦੇਖੋ ਸਾਹਮਣੇ, ਬਹੁਤ ਹੀ ਸੁੰਦਰ। ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਜਦੋਂ ਬੰਦਾ ਇੱਕ ਵਾਰੀ ਇੱਥੇ ਆ ਜਾਂਦਾ ਆ, ਵਾਰ-ਵਾਰ ਇਸ ਸਥਾਨ ਦੇ ਉੱਤੇ ਆਉਣ ਨੂੰ ਰੂਹ ਕਰਦੀ ਰਹਿੰਦੀ ਹੈ। ਆਹ ਸਾਰਾ ਹੀ ਜੋ ਤੁਸੀਂ ਦੇਖ ਰਹੇ ਏਰੀਆ, ਇੱਧਰ ਪਾਸੇ ਸਰੋਵਰ ਬਣਿਆ ਆ ਲੇਡੀਜ਼ ਵਾਸਤੇ ਔਰ ਜੈਂਟਸ ਵਾਸਤੇ ਨਹਾਉਣ ਨੂੰ। ਆਪਾਂ ਅਗਲੇ ਬਲੌਗ ਵਿੱਚ, ਧੰਨਵਾਦ।